ਸਵਾਗਤ ਹੈ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਰੂਟਾਵੇਟਰ ਦੇ ਗੇੜੇ ਵੀ ਸੈੱਟ ਕਰਕੇ ਆਉਣੇ ਆ। ਤੇ ਰੂਟਾਵੇਟਰ ਕੱਲ੍ਹ ਦਾ ਰੂਟਾਵੇਟਰ ਦਿੱਤਾ ਹੋਇਆ ਬਾਈ ਜੀ। ਤੇ ਜਿਹੜਾ ਰੂਟਾਵੇਟਰ ਦਿੱਤਾ ਬਾਈ ਜੀ, 9 ਫੁੱਟਾ ਰੂਟਾਵੇਟਰ ਦਿੱਤਾ ਸ਼ਕਤੀਮਾਨ ਦਾ। ਤੇ 969 ਟਰੈਕਟਰ ਲੈ ਕੇ ਨੂੰ ਦਿੱਤਾ, ਟੂ ਵੀਲ ਆ 969। ਉਹ ਟਰੈਕਟਰ ਦੇ ਮਗਰ ਪਾ ਕੇ ਆਪਾਂ 9 ਫੁੱਟ ਅੱਜ ਚਲਾਉਣ ਜਾਣਾ ਵਾ ਤੇ ਗੇੜੇ ਸੈੱਟ ਕਰਕੇ ਆਉਣੇ ਆ। ਤੇ ਰੂਟਾਵੇਟਰ ਦੀ setting ਬਾਰੇ ਵੀ ਤੁਹਾਨੂੰ ਦੱਸਾਂਗੇ ਕਿਵੇਂ setting ਕਰੀ ਆ ਤੇ ਮਤਲਬ 969 ਕਿਹੜੇ ਗੇਅਰ ਨਾਲ ਚੱਲਿਆ, ਵੀ 16-19 ਦੇ ਗੇਅਰ ਨਾਲ ਚੱਲਿਆ ਜਾਂ 15-20 ਦੇ ਗੇਅਰ ਨਾਲ ਚੱਲਿਆ ਜਾਂ 17-18 ਦੇ ਗੇਅਰ ਨਾਲ ਚੱਲਿਆ। ਸਾਰੀ ਜਾਣਕਾਰੀ ਆਪਾਂ ਤੁਹਾਨੂੰ ਰੂਟਾਵੇਟਰ ਬਾਰੇ ਉੱਥੇ ਹੀ ਦਵਾਂਗੇ ਖੇਤ ਦੇ ਵਿੱਚ, ਤੇ ਜਦੋਂ ਸੈੱਟ ਕਰਾਂਗੇ, ਜਦੋਂ ਉਹਦੇ ਚੱਕਰ ਸੈੱਟ ਕਰਾਂਗੇ ਉਦੋਂ। ਤੇ ਵੈਸੇ ਤਾਂ ਸਾਰੀ setting ਬਾਈ ਅਸੀਂ ਉਰੇ ਕਰਕੇ ਹੀ ਭੇਜਦੇ ਹਾਂ ਰੂਟਾਵੇਟਰ ਦੀ, ਤੇ ਗੇਅਰ ਗੂਰ ਵੀ ਟਰੈਕਟਰ ਪੁੱਛ ਕੇ ਉਸ ਹਿਸਾਬ ਨਾਲ ਗਰਾਰੀ ਪਾ ਕੇ ਭੇਜਦੇ ਹਾਂ। ਪਰ ਫਿਰ ਵੀ ਕਈ ਵਾਰ ਵੀਰਾਂ ਨੂੰ ਦਿੱਕਤ ਆ ਜਾਂਦੀ ਆ, ਤੇ ਆਪਾਂ ਖੇਤ 'ਚ ਜਾ ਕੇ ਚਲਾ ਕੇ ਆਉਣੇ ਆ, ਅਗਲੇ ਦੇ ਖੇਤ 'ਚ ਜਾ ਕੇ ਚਲਾ ਕੇ ਆਉਣੇ ਆ, ਚੱਕਰ ਸੈੱਟ ਕਰਕੇ ਆਉਣੇ ਆ, ਤਾਂ ਜੋ ਜਿਹੜਾ ਕਿਸਾਨ ਵੀਰ ਕੋਈ ਵੀ ਆਪਣਾ ਕਸਟਮਰ ਆਉਂਦਾ ਵੀ ਉਹ ਪਰੇਸ਼ਾਨ ਨਾ ਹੋਵੇ। ਤੇ ਵੀਡੀਓ ਨੂੰ ਪੂਰਾ ਦੇਖਿਓ ਤੇ ਦੱਸਿਓ ਵੀ ਰੂਟਾਵੇਟਰ ਕਿਵੇਂ ਚੱਲਦਾ, ਕਿਹੜੀ ਗਰਾਰੀ ਪਈ ਆ, ਕਿਵੇਂ ਚੱਕਰ ਸੈੱਟ ਕਰਿਆ, ਸਾਰੇ ਆਪਾਂ ਦੱਸਾਂਗੇ। ਬਣੇ ਰਹੋ ਵੀਡੀਓ 'ਚ ਇੱਦਾਂ ਹੀ। ਲਓ ਬਾਈ ਜੀ, ਕਿਸੇ ਨੇ ਵੀ ਬਾਈ ਜੀ ਸ਼ਕਤੀਮਾਨ ਦਾ ਰੂਟਾਵੇਟਰ ਲੈਣਾ ਹੋਇਆ ਬਾਈ ਜੀ, ਆਪਾਂ ਨੂੰ ਦੱਸ ਦਿਓ। ਆਪਣੇ ਕੋਲ ਸਾਰੇ ਪ੍ਰਕਾਰ ਦੇ ਰੂਟਾਵੇਟਰ ਹੁੰਦੇ ਨੇ। ਆਹ 9 ਫੁੱਟਾ ਖੜਾ, 9 ਫੁੱਟ ਆ, ਇਹ 9 ਫੁੱਟ ਤੋਂ ਉੱਪਰ ਆ ਜਿਹੜੀ ਇਹਦੀ ਵਰਕਿੰਗ ਆ, ਉਹੀ ਬਾਈ ਜੀ 9 ਫੁੱਟ 2-3 ਦੇ ਇੰਚ ਦੇ ਕਰੀਬ ਆ। ਤੇ ਆਹ ਖੜਾ ਜੀ 7 ਫੁੱਟਾ, ਤੇ ਉਹ ਪਰੇ ਖੜਾ 8 ਫੁੱਟਾ ਟੌਪ ਮਾਡਲ। ਤੇ ਇਹ ਦੋ ਮਾਡਲਾਂ 'ਚ ਰੂਟਾਵੇਟਰ ਆਉਂਦੇ ਆ, ਜਿਵੇਂ ਇਹ 8 ਫੁੱਟਾ ਟੌਪ ਮਾਡਲ ਖੜਾ ਸਭ ਤੋਂ ਉੱਤੇ ਵਾਲਾ। ਜੇ ਇੱਕ ਆਉਂਦਾ ਸੈਮੀ ਚੈਂਪੀਅਨ ਮਾਡਲ, ਉਹ ਰੂਟਾਵੇਟਰਾਂ 'ਚ ਫਰਕ ਦੱਸ ਦਿੰਦੇ ਆ। ਜਿਹੜਾ ਬਾਈ ਸੈਮੀ ਚੈਂਪੀਅਨ ਮਾਡਲ ਆ ਥੱਲੇ ਵਾਲਾ, ਉਹਦੇ ਆ ਘੋੜੀ ਦੀ ਜਗ੍ਹਾ ਤੇ ਪੱਤੀਆਂ ਆਉਂਦੀਆਂ ਨੇ ਰਿਵਟਾਂ ਦੀਆਂ, ਘੋੜੀ ਉਹਨੂੰ ਲੱਗਦੀ ਆ ਪੱਤੀਆਂ ਵਾਲੀ, ਤੇ ਇਹਦੇ ਦੋ ਤਵੀਆਂ ਆਉਂਦੀਆਂ ਨੇ ਤੇ ਉਹਦੇ ਸਿੰਗਲ ਆਉਂਦੀ ਆ। ਬਸ ਇਹੀ ਦੋ ਫਰਕ ਨੇ, ਬਾਕੀ ਰੂਟਾਵੇਟਰ ਸਾਰਾ ਬਾਈ ਸੇਮ ਹੀ ਹੁੰਦਾ, ਬਿਲਕੁਲ ਸੇਮ ਰੂਟਾਵੇਟਰ ਆ ਬਾਈ ਜੀ। ਤੇ ਐਦਾਂ ਆਹ ਖੜਾ ਸੈਮੀ ਚੈਂਪੀਅਨ, ਥੱਲੇ ਰੂਟਾਵੇਟਰ ਸੇਮ ਆ, ਬਸ ਇੱਕ ਇਹਨੂੰ ਘੋੜੀ ਪੱਤੀਆਂ ਵਾਲੀ ਲੱਗਣੀ ਆ, ਕਿ ਇਹਦੇ ਇੱਕ ਪਾਸੇ ਤਵੀ ਲੱਗਣੀ ਆ। ਤੇ ਟੌਪ ਮਾਡਲ ਜਿਹੜਾ ਉਹਦੇ ਇਦਾਂ ਦੀ ਚਾਦਰ ਵਾਲੀ ਘੋੜੀ ਆਉਂਦੀ ਆ, ਤੇ ਮਤਲਬ ਪਰਲੇ ਪਾਸੇ ਤਵੀ ਲੱਗਦੀ ਆ। ਇਹੀ ਦੋ ਫਰਕ ਹੁੰਦੇ ਨੇ। ਤੇ ਬਾਕੀ ਕਿਸੇ ਨੇ ਬਾਈ ਮਸ਼ੀਨ ਲੈਣੀ ਹੋਈ ਦੱਸ ਦਿਓ ਵੀਰੇ, ਆਪਣੇ ਕੋਲ ਮਸ਼ੀਨ ਵੀ ਹੁੰਦੀ ਆ, SMS machine single ਰੋ ਵਾਲੀ। ਇਹ ਸਿੱਧਾ ਹੀ ਮੱਕੀ ਦਾ ਟੋਕਾ ਕਰਕੇ ਟਰਾਲੀ 'ਚ ਪਾਉਂਦੀ ਆ, ਸਿੰਗਲ ਰੋ ਸ਼ਕਤੀਮਾਨ ਕੰਪਨੀ ਦੀ। ਕਿਸੇ ਨੇ ਲੈਣੀ ਹੋਈ ਬਾਈ ਦੱਸ ਦਿਓ। ਬ੍ਰੌਡਕਾਸਟ ਲੈਣੇ ਹੋਏ ਰਿਓ ਪਾਉਣ ਵਾਲੇ ਉਹ ਵੀ ਦੱਸ ਦਿਓ, ਸਪਰੇਅ ਪੰਪ ਬੂਮ ਵਾਲਾ, ਕਾਫੀ ਤਰ੍ਹਾਂ ਦੇ ਲੇਜ਼ਰ ਕਰਾਹ ਵਗੈਰਾ, ਕਾਫੀ ਤਰ੍ਹਾਂ ਦੇ ਇੰਪਲੀਮੈਂਟ ਹੁੰਦੇ ਨੇ। ਤੇ ਇੱਕ ਹੋਰ ਮਸ਼ੀਨ ਆਈ ਹੈ ਨਵੀਂ, ਉਹ ਆਪਾਂ ਤੁਹਾਨੂੰ ਦੱਸ ਦਿੰਦੇ ਆ ਕਿਹੜੀ ਆਈ ਆ। ਦੇਖੋ, ਤੇ ਆਹ ਦੇਖੋ, ਆਹ ਮਸ਼ੀਨ ਆਈ ਹੈ ਨਵੀਂ ਵੀਰੇ। ਆਹ ਦੇਖੋ, ਸ਼ਕਤੀਮਾਨ ਕੰਪਨੀ ਦੀ ਮਸ਼ੀਨ ਨਵੀਂ ਆਈ ਆ। ਕਿਸੇ ਨੇ ਲੈਣੀ ਹੋਈ ਬਾਈ ਦੱਸ ਦਿਓ, ਇਹ ਦਿਖਾਉਣੇ ਫਿਰਦੇ ਆ ਆਪਾਂ, ਮਸ਼ਹੂਰੀ ਕਰਦੇ ਫਿਰਦੇ ਆ ਜੀ। ਡੈਮੋ ਤੇ ਵੀ ਚੱਲ ਖੜੀ ਆ, ਬਹੁਤ ਵਧੀਆ ਚੱਲੀ ਆ। ਡੋਰ ਉਹ ਵਾਲੀ ਆ ਦੇਖੋ, ਇਹ ਦੋ ਲਾਈਨਾਂ ਵੱਢਦੀ ਆ ਖੜੀ ਮੱਕੀ ਦੀਆਂ, ਟੋਕਾ ਕਰਦੀ ਆ। ਕਿਸੇ ਨੇ ਵੀ ਲੈਣੀ ਹੋਈ ਸ਼ਕਤੀਮਾਨ ਦੀ ਮਸ਼ੀਨ ਬਾਈ ਜੀ ਦੱਸ ਦਿਓ ਜੀ। ਲਓ ਜੀ, ਬਾਈ ਉਹਨਾਂ ਨੇ ਰੂਟਾਵੇਟਰ ਦਿੱਤਾ ਸੀਗਾ 9 ਫੁੱਟਾ ਨਵਾਂ Sawraj 969 ਨਾਲ ਜੀ। ਤੇ ਗੇੜੇ ਸੈੱਟ ਕਰਨ ਆਏ ਆ ਜੀ, ਚਲਾ ਕੇ ਦੇਖਣਾ ਵੀ ਕਿਵੇਂ ਚੱਲਦਾ। 1500 ਤੇ ਜੀ, 1500, 1500। 1500 ਤੇ ਛੱਡਾਂਗੇ, ਫਿਰ ਦੇਖਾਂਗੇ ਕਿਵੇਂ ਚੱਲ ਰਿਹਾ। ਲਓ ਜੀ, ਟਰੈਕਟਰ ਤੇ ਜਮਾ ਹੀ ਲੋਡ ਨਹੀਂ ਹੈਗਾ। ਦੋਏ ਲੀਵਰ, ਦੋਏ ਲੀਵਰ ਥੱਲੇ, ਬਿਲਕੁਲ ਆਰਾਮ ਨਾਲ ਚੱਲ ਰਿਹਾ ਜੀ ਟਰੈਕਟਰ। ਦੋਏ ਲੀਵਰ ਥੱਲੇ ਆ ਜੀ ਤੇ ਰੂਟਾਵੇਟਰ ਪੂਰਾ ਲੱਗ ਰਿਹਾ। ਦੇਖੋ ਜੀ, ਵਿੱਚੋਂ ਐਨ ਨਾਲੇ ਆਹ ਦੇਖ ਲਓ ਫੂਸ ਫਾਸ ਜਿਹਾ, ਵਿੱਚੋਂ ਐਨ ਮਲਾਈ ਪਾਉਂਦਾ ਆਉਂਦਾ। ਤੇ ਇਹ ਸਾਡਾ ਜਿਹੜਾ ਸ਼ਕਤੀਮਾਨ ਕੰਪਨੀ ਦਾ ਜੀ 9 ਫੁੱਟਾ ਰੂਟਾਵੇਟਰ ਹੈ ਜੀ। ਇਹ 9 ਫੁੱਟ ਤੋਂ ਉੱਤੇ ਆ ਜੀ, 9 ਫੁੱਟ 2 ਇੰਚ ਇਹਦੀ ਵਰਕਿੰਗ ਆ। ਜਿਹੜਾ ਵਿੱਚੋਂ ਚੱਲਦਾ ਉਹ 9 ਫੁੱਟ 2 ਇੰਚ ਤੋਂ ਉੱਪਰ ਆ ਤੇ ਟੋਟਲ ਰੂਟਾਵੇਟਰ 9 ਫੁੱਟ ਤੋਂ ਉੱਤੇ ਆ। ਦੇਖੋ, ਟਰੈਕਟਰ ਚੱਲ ਰਿਹਾ ਆਰਾਮ ਨਾਲ। ਤੁਹਾਨੂੰ ਹੁਣ ਉੱਪਰ ਬੈਠ ਕੇ ਦਿਖਾਵਾਂਗੇ ਵੀ ਚੱਕਰ ਕਿੰਨੇ ਤੋੜਦਾ। ਟਰੈਕਟਰ ਨੂੰ ਤਾਂ ਪਤਾ ਹੀ ਹੈ ਨਹੀਂਗਾ ਵੀ 9 ਫੁੱਟਾ ਰੂਟਾਵੇਟਰ ਪਾਇਆ ਹੋਇਆ ਮਗਰ। ਤੇ ਤੁਹਾਨੂੰ ਆਪਾਂ ਦੱਸਾਂਗੇ ਵੀ ਕਿਹੜੀ ਗਰਾਰੀ ਨਾਲ ਸਹੀ ਚੱਲਿਆ 969। ਮਾਡਲ ਵੀ ਦੱਸਾਂਗੇ ਟਰੈਕਟਰ ਦਾ ਕਿੰਨਾ ਤੇ ਕਿਹੜੀ ਗਰਾਰੀ ਨਾਲ ਸਹੀ ਚੱਲਿਆ ਉਹ ਦੱਸਾਂਗੇ ਤੁਹਾਨੂੰ। ਤੇ ਪਹਿਲਾਂ ਬਾਈ ਤੋਂ ਮਾਡਲ ਪੁੱਛ ਲਈਏ ਵੀ ਕਿੰਨਾ ਮਾਡਲ ਆ ਟਰੈਕਟਰ, ਵੀ 969 ਨੂੰ ਆਹ ਗਰਾਰੀ ਪਾਈ ਹੋਈ ਹੈ ਸ਼ਕਤੀਮਾਨ ਨੂੰ, ਤੇ ਦੇਖੋ ਆਰਾਮ ਨਾਲ ਚੱਲ ਰਿਹਾ। ਵੱਡਾ ਗੇਅਰ ਲਾ ਦਿਓ, ਥੋੜਾ ਤੇਜ਼ ਤੋਰੋ, ਦੇਖਣਾ ਲੋਡ ਕਿੰਨਾ ਕੁ ਲੈਂਦਾ। ਦੂਏ ਚ ਲਾ ਦਿਓ, ਤੀਏ ਚ ਲਾ ਦਿਓ ਜਾਂ ਫਿਰ ਜੇ ਦੂਏ ਚ। ਲਓ ਜੀ, ਪੂਰਾ ਵਧੀਆ ਚੱਲ ਰਿਹਾ ਜੀ। ਦੂਏ ਚ ਵੀ ਟਰੈਕਟਰ ਨੂੰ ਕੋਈ ਲੋਡ ਨਹੀਂ ਤੇ ਰੂਟਾਵੇਟਰ ਪੂਰੀ ਮਲਾਈ ਬਣਾਉਂਦਾ ਜਾਂਦਾ ਪਿੱਛੋਂ, ਆ ਪੱਤੀਆਂ ਪੁੱਤੀਆਂ ਪਿੱਛੇ ਵੀ ਸਾਰਾ ਕੁਝ।
ਇਹਦੀ ਲਿੰਕ ਉੱਚੀ ਨੀਵੀਂ ਲੱਗਦੀ ਆ ਮੈਨੂੰ, ਖੜਾ ਕੇ ਸੈੱਟ ਕਰ। ਇੱਕ ਮਿੰਟ ਰੋਕੀ ਬਾਰੇ, ਥੋੜੀ ਲਿੰਕ ਉੱਚੀ ਨੀਵੀਂ ਲੱਗਦੀ ਆ ਮੈਨੂੰ। ਤੇ ਲਓ ਹੁਣ ਤੁਹਾਨੂੰ ਉੱਪਰ ਜਾ ਕੇ ਦਿਖਾਉਣੇ ਆ ਦੋਏ ਲੀਵਰ ਛੱਡ ਕੇ ਕਿੰਨੇ ਚੱਕਰ ਤੋੜਦਾ। ਲਓ ਜੀ ਲਓ, 1500 ਤੇ ਛੱਡਣਾ ਜੀ।
ਤੇ ਪਹਿਲਾਂ ਮੀਡੀਅਮ ਪਹਿਲਾਂ
ਤੇ ਪਹਿਲਾਂ ਲਾ ਦਿਓ ਜੀ, ਪਹਿਲਾਂ ਲਾਓ ਮੀਡੀਅਮ ਚ ਪਹਿਲਾਂ ਜੀ।
ਪਹਿਲਾਂ ਮੀਡੀਅਮ।
ਬਸ ਠੀਕ ਹੈ ਜੀ, ਮੀਡੀਅਮ ਪਹਿਲਾਂ ਲਾਓ। 1500 ਤੇ ਛੱਡੋ, ਹੋਰ ਡਾਊਨ ਕਰ ਦਿਓ ਚੱਕਰ ਥੋੜੇ, 1500 ਤੇ ਕਰ ਦਿਓ। ਵਾਹ, ਹੋਰ ਕਰ ਦਿਓ ਥੋੜਾ ਜਿਹਾ ਘੱਟ ਕਰ ਦਿਓ। ਬਸ ਇੱਥੇ ਛੱਡੋ 1500 ਤੇ। ਤੇ ਬਸ ਬਸ। ਤੇ ਲੀਵਰ ਦੋਏ ਥੱਲੇ ਆ ਨਾ ਜੀ, ਦੋਏ ਲੀਵਰ ਥੱਲੇ। 9 ਫੁੱਟਾ ਰੂਟਾਵੇਟਰ ਆ ਜੀ, ਵਰਕਿੰਗ 9 ਫੁੱਟ 2 ਇੰਚ ਦੀ ਆ। ਤੇ ਖੇਤ ਵੀ ਬਾਈ ਪੂਰਾ ਵੇਟ ਵਾਲਾ ਕੈੜਾ ਖੇਤ ਆ। ਤੇ ਜੀ ਛੱਡਦਾ ਰੂਟਾਵੇਟਰ ਪੂਰਾ ਵਧੀਆ ਬਣਾਉਂਦਾ ਜਾਂਦਾ ਜੀ ਖੇਤ। ਤੇ ਕਿੰਨੇ ਚੱਕਰ ਤਾਂ ਤੋੜਦਾ ਹੀ ਨਹੀਂ ਹੈ ਨਾ ਜੀ। ਆਹ ਦੇਖੋ ਜੀ, ਜਮਾਂ ਹੀ ਚੱਕਰ ਨਹੀਂ ਤੋੜਦਾ ਬਾਈ ਟਰੈਕਟਰ। ਕਲੱਚ ਦਬਾਇਓ ਬਾਈ, ਦਬਾ ਲਓ, ਖੜਾ ਲਓ। ਟਰੈਕਟਰ ਖੜ ਗਿਆ ਜੀ। ਤੇ ਉਹ 1500 ਦੀ ਆ ਜੀ। ਛੱਡ ਦੋ ਬਾਈ ਜੀ ਕਲੱਚ। ਚੱਲ ਪਿਆ ਜੀ ਟਰੈਕਟਰ, ਕੋਈ ਲੀਵਰ ਥੱਲੇ ਆ ਜੀ। ਤੇ ਚੱਕਰ ਜਮਾਂ ਹੀ ਨਹੀਂ ਤੋੜਦਾ ਟਰੈਕਟਰ। ਦੇਖੋ 969 9 ਫੁੱਟ ਰੂਟਾਵੇਟਰ ਨਾਲ ਜੀ, ਯਾਨੀ ਪ੍ਰੋਪਰ ਪੂਰਾ ਵਧੀਆ ਚੱਲ ਰਿਹਾ ਜੀ, ਬਹੁਤ ਸੋਹਣਾ ਚੱਲ ਰਿਹਾ। ਦੇਖੋ ਜੀ 1500 ਤੇ ਪਤਾ ਹੀ ਨਹੀਂ ਟਰੈਕਟਰ ਨੂੰ 9 ਫੁੱਟਾ ਰੂਟਾਵੇਟਰ ਪਾਇਆ। ਨਾਲੇ ਦੇਖੋ ਕਿੰਨੀ ਮਿੱਟੀ, ਪੂਰਾ ਦੋਏ ਲੀਵਰ ਥੱਲੇ ਜੀ ਟਰੈਕਟਰ ਦੇ, ਦੋਏ ਲੀਵਰ ਥੱਲੇ ਐਨ ਆਰਾਮ ਨਾਲ ਚੱਲ ਰਿਹਾ ਜੀ। ਤੇ ਹੁਣ ਮਾਡਲ ਪੁੱਛਾਂਗੇ ਬਾਈ ਉਹਨਾਂ ਨੂੰ ਵੀ ਕਿੰਨਾ ਮਾਡਲ ਆ ਟਰੈਕਟਰ ਦਾ, ਤੇ ਉਸ ਹਿਸਾਬ ਨਾਲ ਦੱਸਾਂਗੇ ਬਾਈ ਵੀ ਰੂਟਾਵੇਟਰ ਕਿਵੇਂ ਸੈੱਟ ਚੱਲਿਆ। ਰੋਕ ਲਓ ਬਾਈ ਜੀ, ਆ ਰੋਕ ਲਓ ਜੀ। ਕਿੰਨਾ ਮਾਡਲ ਆ ਬਾਈ ਟਰੈਕਟਰ ਇਹ?
21 ਮਾਡਲ।
ਕਿੰਨਾ ਮਾਡਲ ਆ ਜੀ?
21।
2021 ਮਾਡਲ ਆ ਜੀ। ਤੇ ਕਿਵੇਂ ਲੱਗਿਆ ਹੁਣ ਤੁਹਾਨੂੰ ਬਾਈ ਰੂਟਾਵੇਟਰ ਚੱਲਦਾ?
ਬਹੁਤ ਵਧੀਆ ਬਾਈ, ਬਹੁਤ ਵਧੀਆ ਹੈ।
ਕੋਈ ਲੋਡ ਟਰੈਕਟਰ ਤੇ ਜੀ?
ਕੋਈ ਲੋਡ ਨਾ ਲੋਡ ਹੈ।
ਚੱਲਦਾ ਜੀ ਆਰਾਮ ਨਾਲ ਪੂਰਾ ਹੈ ਨਾ? ਬਿਲਕੁਲ ਹੈ ਨਾ ਜੀ?
50 ਗੇੜੇ ਵੀ ਨਹੀਂ ਤੋੜਦਾ।
ਹਾਂਜੀ
50 ਗੇੜੇ ਵੀ ਨਹੀਂ ਤੋੜਦਾ, 100 ਚੱਕਦਾ, 50 ਵੀ ਨਹੀਂ ਤੋੜਦਾ।
ਹਾਂ ਜੀ ਹਾਂ, ਬਿਲਕੁਲ ਸੌਖਾ ਚੱਲਦਾ ਹੈ ਨਾ ਜੀ। 2021 ਮਾਡਲ ਆ ਜੀ। ਤੇ ਜਿਹੜੀ ਰੂਟਾਵੇਟਰ ਗਰਾਰੀ ਪਾਈ ਆ ਜੀ, 1619 ਦੀ ਗਰਾਰੀ ਪਾਈ ਆ ਜੀ। Sawraj 969 ਨਾਲ 1619 ਦੀ ਗਰਾਰੀ ਪਾਈ ਆ। ਕਿਸੇ ਨੇ ਵੀ ਸ਼ਕਤੀਮਾਨ ਦਾ ਰੂਟਾਵੇਟਰ ਹੈਗਾ 969 Sawraj ਨਾਲ 1619 ਦੀ ਗਰਾਰੀ ਜਿਹੜੀ ਉਹ ਚੱਲਦੀ ਆ, ਉਹਦੇ ਨਾਲ ਸੈੱਟ ਚੱਲਦਾ। ਤੇ ਬਾਈ ਆਪਣਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਿਆ ਕਮੈਂਟ ਜ਼ਰੂਰ ਕਰਿਓ, ਕੀਮਤੀ ਕਮੈਂਟ ਜ਼ਰੂਰ ਕਰਿਓ। ਕੋਈ ਵੀ ਅਸੀਂ ਨਵਾਂ ਰੂਟਾਵੇਟਰ ਦਿੰਦੇ ਅਸੀਂ ਆਪ ਖੁਦ ਜਾ ਕੇ ਬਾਈ ਖੇਤਾਂ 'ਚ ਚਲਾ ਕੇ ਆਉਂਦੇ ਆ। ਤੇ ਬਾਕੀ ਡੂੰਘਾਈ ਦੇਖ ਲਓ ਜੀ ਖੁਦ ਰੂਟਾਵੇਟਰ ਦੀ, ਕਈ ਬੰਦੇ ਕਹਿੰਦੇ ਡੂੰਘਾ ਨਹੀਂ ਜਾਂਦਾ। ਆਹ ਦੇਖੋ ਡੂੰਘਾਈ ਜੀ, ਬਹੁਤ ਜ਼ਿਆਦਾ ਡੂੰਘਾਈ ਆ ਰੂਟਾਵੇਟਰ ਦੀ, ਤੁਹਾਨੂੰ ਪੱਟ ਕੇ ਦਿਖਾ ਦਿੰਦੇ ਆ। ਦੇਖੋ, ਐਂ ਵੀ ਨਹੀਂ ਹੈਗਾ ਵੀ ਉੱਪਰ ਉੱਪਰ ਹੀ ਲੱਗਿਆ ਹੋਇਆ। ਦੇਖੋ, ਇੰਨਾ ਚਲੇ ਜਾਂਦਾ ਜੀ, ਹੱਥ ਪੂਰਾ ਵਿੱਚ ਚਲੇ ਜਾਂਦਾ ਜੀ, ਯਾਨੀ ਫੁੱਲ ਡੂੰਘਾਈ ਤੇ ਰੂਟਾਵੇਟਰ ਆ ਜੀ। ਤੇ ਬਾਈ ਕੀਮਤੀ ਆਪਣਾ ਆਪਣਾ ਕਮੈਂਟ ਜ਼ਰੂਰ ਕਰਿਓ ਵੀ ਤੁਹਾਨੂੰ ਆਪਣਾ ਕੰਮ ਕਿੱਦਾਂ ਦਾ ਲੱਗਦਾ ਬਾਈ ਜੀ। ਸਾਡੀ ਨਵੇਂ ਸ਼ਹਿਰ ਦੇ ਵਿੱਚ ਵੀ ਡੀਲਰਸ਼ਿਪ ਆ, ਮਾਛੀਵਾੜੇ ਵੀ ਡੀਲਰਸ਼ਿਪ ਆ ਤੇ ਰੋਪੜ ਵੀ। ਨੰਬਰ ਆਪਣਾ ਵੀਡੀਓ ਦੇ ਥੱਲੇ ਚੱਲਦਾ, ਕਿਸੇ ਨੇ ਵੀ ਬਾਈ ਸ਼ਕਤੀਮਾਨ ਦਾ ਰੂਟਾਵੇਟਰ ਲੈਣਾ ਹੋਇਆ ਦੱਸ ਦਿਓ। ਆ ਦੇਖੋ, 1500 ਚੱਕਰ ਤੇ ਕੋਈ ਲੋਡ ਨਹੀਂ, 9 ਫੁੱਟ ਆ ਰੂਟਾਵੇਟਰ, 9 ਫੁੱਟ 2 ਇੰਚ ਵਰਕਿੰਗ ਆ ਜੀ ਰੂਟਾਵੇਟਰ ਦੀ। ਤੇ ਕਮੈਂਟ ਜ਼ਰੂਰ ਕਰਿਓ ਤੇ ਜੇ ਵੀਡੀਓ ਵਧੀਆ ਲੱਗੀ ਬਾਈ ਜੀ, ਆਪਣਾ ਕੰਮ ਵਧੀਆ ਲੱਗਦਾ ਆ, ਵੱਧ ਤੋਂ ਵੱਧ ਕਰਿਓ ਚੈਨਲ ਨੂੰ ਸਬਸਕ੍ਰਾਈਬ ਜੀ। ਮਿਲਦੇ ਆ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।